ਅਸਲਾਮ ਅਲੈਕਮ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੜ੍ਹਦੇ ਤੇ ਲਹਿੰਦੇ Punjab ਨੂੰ ਸਤਿ ਸ੍ਰੀ ਅਕਾਲ। ਤੇ ਕਿੱਦਾਂ ਹਾਲ ਆ? ਉਮੀਦ ਕਰਨੇ ਆ ਸਾਰੇ ਚੰਗੇ ਭਲੇ, ਠੀਕ ਠਾਕ ਤੇ ਵਧੀਆ ਹੋਵੋਗੇ। ਤੇ ਦੁਆ ਹੈ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਲਹਿੰਦੇ ਨੂੰ ਤੇ ਚੜ੍ਹਦੇ ਦੋਵਾਂ ਪੰਜਾਬਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਦੋਸਤੋ, ਹਾਲਾਤ ਵਾਕਈ ਬੜੇ ਮਾੜੇ ਹੋਏ ਨੇ, ਮੁਸੀਬਤਾਂ ਦੋਵਾਂ ਪਾਸੇ ਨੇ ਤੇ ਦੁਆ ਹੈ ਰੱਬ ਸੋਹਣਾ ਦੋਵਾਂ ਤੇ ਖੈਰ ਕਰੇ, ਆਪਣੀ ਰਹਿਮਤ ਕਰੇ ਤੇ ਇਹ ਵੇਲਾ ਜਲਦ ਅਜ਼ ਜਲਦ, ਜਲਦ ਅਜ਼ ਜਲਦ ਇਨਸ਼ਾਅੱਲਾ, ਉਮੀਦ ਹੈ ਸਾਨੂੰ ਰੱਬ ਤੇ ਕਿ ਜਲਦ ਅਜ਼ ਜਲਦ ਅਸੀਂ ਇਸ ਮੁਸੀਬਤ ਤੋਂ ਨਿਕਲ ਜਾਵਾਂਗੇ। ਤੇ ਬਾਕੀ ਦੋਸਤੋ, ਅੱਜ ਵੀਡੀਓ ਆਈ ਹੈ ਸਾਨੂੰ ਚੜ੍ਹਦੇ Punjab ਤੋਂ। ਕੁਝ ਦੋਸਤਾਂ ਨੇ ਰਿਕੁਐਸਟ ਕੀਤੀ, ਉਹਨਾਂ ਕਿਹਾ ਯਾਰ ਤੁਹਾਡੀਆਂ ਵੀਡੀਓ Punjab ਵਾਲੇ ਹੀ ਵਹਿੰਦੇ ਆ ਸਾਰੇ, ਤੇ Punjab ਅੱਗੇ ਅੱਗੇ ਇਸ ਟਾਈਮ ਦੁਖੀ ਹੈ ਤੇ ਵੀਡੀਓ ਵੇਖ ਕੇ ਹੋਰ ਦੁਖੀ ਹੋ ਜਾਂਦੇ ਨੇ।
ਬਿਲਕੁਲ।
ਤੇ ਤੁਸੀਂ ਕੁਝ ਥੋੜ੍ਹੀ ਜਿਹੀ ਵੀਡੀਓ ਦੂਜੀ ਵੀ ਨਾਲ ਇੱਕ ਅੱਧੀ ਚਲਾਇਆ ਕਰੋ, ਤਾਂ ਕਿ ਥੋੜ੍ਹਾ ਜਿਹਾ ਜਿਹੜੇ ਪਰੇਸ਼ਾਨ ਨੇ ਵਿਚਾਰੇ ਵੀਡੀਓ ਵੇਖਦੇ ਨੇ ਤੇ ਉਹਨਾਂ ਦਾ ਥੋੜ੍ਹਾ ਮੂਡ ਥੋੜ੍ਹਾ ਜਿਹਾ ਫਰੈਸ਼ ਹੋ ਜਾਏਗਾ। ਤਾਂ ਕਿ ਕਿਉਂਕਿ ਜਿਹੜੇ ਅੱਗੇ ਵਿਚਾਰੇ ਹੁਣ flood ਦੇ ਵਿੱਚ ਦੁਖੀ ਨੇ ਇਸ ਟਾਈਮ, ਉਹ ਜਦੋਂ ਫਿਰ ਆਪਣਾ ਸੀਨ ਦੁਬਾਰਾ ਪਿੱਛੋਂ ਮੁੜ ਕੇ ਵਹਿੰਦੇ ਆ ਨਾ, ਉਹ ਫਿਰ ਹੋਰ ਪਰੇਸ਼ਾਨ ਹੋ ਜਾਂਦੇ ਨੇ ਵਿਚਾਰੇ ਕਿ ਯਾਰ ਇੱਦਾਂ ਹੋਇਆ ਸਾਡੇ ਨਾਲ ਫਿਰ। ਯਾਨੀ ਕਿ ਕਹਿੰਦੇ ਆ ਨਾ, ਇੱਕ ਦੁੱਖ ਨੂੰ ਬਾਰ-ਬਾਰ ਜਦੋਂ ਦੇਖੋ ਤੇ ਫਿਰ ਉਹ ਦੁੱਖ ਜ਼ਿਆਦਾ ਵੱਧ ਜਾਂਦਾ ਹੈ।
ਤਕਲੀਫ ਸਾਹਮਣੇ ਨਜ਼ਰ ਆਉਂਦੀ ਤੇ ਫਿਰ ਜ਼ਿਆਦਾ।
ਹਾਂ, ਤੇ ਥੋੜ੍ਹਾ ਜਿਹਾ ਬੰਦੇ ਨੂੰ ਮੂਡ ਚੇਂਜ ਕਰਨਾ ਚਾਹੀਦਾ। ਬਾਕੀ ਰੱਬ ਸੋਹਣੇ ਅੱਗੇ ਦੁਆ ਹੈ, ਰੱਬ ਸੋਹਣਾ ਕਰਮ ਕਰਨ ਵਾਲਾ, ਇਨਸ਼ਾਅੱਲਾ ਸਾਨੂੰ ਮੁਸੀਬਤ ਤੋਂ ਜ਼ਰੂਰ ਕੱਢੇਗਾ।
ਆਮੀਨ।
ਤੇ ਸਾਡੇ Punjab ਵੀ ਮਾਸ਼ਾਅੱਲਾ ਬੜੇ ਵੱਡੇ ਦਿਲ ਦੇ ਬੰਦੇ ਨੇ, ਬੜੇ ਵੱਡੇ ਦਿਲ ਦੇ ਮਾਸ਼ਾਅੱਲਾ, ਤੇ ਬੜੇ ਬਹਾਦਰ ਤੇ ਰੱਬ ਤੇ ਯਕੀਨ ਰੱਖਣ ਵਾਲੇ ਨੇ। ਕਦੇ ਵੀ ਜਿੱਡੀ ਤੋਂ ਮਰਜ਼ੀ ਵੱਡੀ ਪਰੇਸ਼ਾਨੀ ਆ ਜੇ, ਕਦੇ ਵੀ ਨਹੀਂ ਘਬਰਾਉਂਦੇ, ਹਮੇਸ਼ਾ ਇਨਸ਼ਾਅੱਲਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਤੇ ਅੱਜ ਅਸੀਂ ਵੀਡੀਓ ਵੇਖਨੇ ਆ ਜੀ, ਇਹ ਆ ਲੁਕਣ ਮੀਚੀ
ਲੁਕਣ ਮੀਟੀ।
ਲੁਕਣ ਮੀਚੀ, ਮਿੱਚੀ ਲਿਖਿਆ ਹੁੰਦਾ ਵਾ।
ਮਤਲਬ
ਵੈਸੇ ਮਿੱਟੀ ਪੜ੍ਹ ਲਓ, ਭਾਵੇਂ ਲੁਕਣ ਮੀਚੀ ਪੜ੍ਹ ਲਓ।
ਉਹੀ ਲੁਕਣ ਮੀਟੀ ਜਿਹੜੀ ਅਸੀਂ ਬਚਪਨ 'ਚ ਖੇਡਦੇ ਹੁੰਦੇ ਸੀ।
ਹਾਂ, ਉਹੀ ਲੁਕਣ ਮੀਚੀ ਫਿਲਮ ਦਾ ਨਾਮ ਆ। ਇਹਦਾ ਇੱਕ ਬੈਸਟ ਸੀਨ ਕੱਢਿਆ ਵਾ ਆਪਾਂ ਨੂੰ ਆਇਆ ਵਾ ਜੀ। ਉਹ ਦੋਸਤ ਕਿਸੇ ਲੜਾਈ ਦੀ ਵਜ੍ਹਾ ਤੋਂ ਦੋਸਤ ਵਿਛੜ ਜਾਂਦੇ ਨੇ, ਆਪਸ 'ਚ ਲੜਾਈਆਂ ਹੋ ਜਾਂਦੀਆਂ ਨੇ। ਕੋਈ ਪਵਾਉਂਦਾ ਲੜਾਈ ਤੇ ਤੁਹਾਨੂੰ ਪਤਾ ਹੈ ਤੀਜਾ ਹੀ ਪਵਾਉਂਦਾ ਹੁੰਦਾ। ਸ਼ਰੀਕ ਹੀ ਹੁੰਦੇ ਨੇ ਵਿੱਚ ਜਿਹੜੇ ਉਹ ਦੋ ਹੱਸਦਿਆਂ ਨੂੰ ਨਾ, ਹੱਸਦਿਆਂ ਨੂੰ ਵੇਖ ਨਹੀਂ ਸਕਦੇ।
ਹਾਂਜੀ।
ਜਿੱਦਾਂ ਹੁਣ ਆਪਣੇ Punjab ਆ, ਦੋਵੇਂ ਸਾਂਝਾ Punjab ਆ। ਹੁਣ Punjab ਚੜ੍ਹਦਾ ਵੀ ਲਹਿੰਦੇ Punjab ਨਾਲ ਬੜਾ ਪਿਆਰ ਕਰਦਾ, ਲਹਿੰਦਾ ਵੀ ਚੜ੍ਹਦੇ ਨਾਲ ਬੜਾ ਪਿਆਰ ਕਰਦਾ। ਇਹੀ ਚੀਜ਼ ਲੋਕਾਂ ਨੂੰ ਬੜੀ ਦੁਖਦੀ ਏ, ਜਿਹੜੇ ਸਾਡੇ ਕਿ ਹੁਣ ਸ਼ਰੀਕ ਹੀ ਕਹਿ ਲਓ, ਦੁਨੀਆ ਨੂੰ ਇਹ ਚੀਜ਼ ਬੜੀ ਦੁਖਦੀ ਏ। ਦੁਨੀਆ ਲੱਗੀ ਪਈ ਏ ਕਿ ਇਹਨਾਂ ਨੂੰ ਕਿਸੇ ਤਰੀਕੇ ਵੱਖ ਕਰੀਏ, ਇਹਨਾਂ ਨੂੰ ਕਿਸੇ ਤਰੀਕੇ ਵੱਖ ਕਰੀਏ। ਤੇ ਇਨਸ਼ਾਅੱਲਾ ਅਸੀਂ ਇਨਸ਼ਾਅੱਲਾ ਕੱਲ੍ਹ ਵੀ ਇੱਕ ਸਾਂ, ਅੱਜ ਵੀ ਇੱਕ ਆਂ ਤੇ ਇਨਸ਼ਾਅੱਲਾ ਹਮੇਸ਼ਾ ਇੱਕ ਹੀ ਰਵਾਂਗੇ। ਸਾਡਾ ਸਾਂਝਾ Punjab ਹੈ ਤੇ ਸਾਂਝਾ ਹੀ ਰਹੇਗਾ ਇਨਸ਼ਾਅੱਲਾ। ਤੇ ਚਲੋ ਪਹਿਲਾਂ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਗੱਲਬਾਤ। ਗੁੱਗੂ ਗਿੱਲ ਸਾਹਿਬ ਦੀ ਮੂਵੀ ਹੈ।
ਓ ਨਿੰਦੀ।
ਹਾਂ ਚਾਚਾ ਜੀ।
ਉਹ ਦੇਖ ਕੇ ਆ, ਤੇਰਾ ਫੁੱਫੜ ਕਿੱਥੇ ਆ? ਉਹ ਬਰਾਤ ਬੂਹੇ ਤੇ ਆਈ ਖੜੀ ਆ। ਉਹ ਪਹਿਲੇ ਹੀ ਇੰਨੇ ਸਾਲਾਂ ਬਾਅਦ ਤੇਰੇ ਫੁੱਫੜ ਨੂੰ ਮਨਾ ਮਨੂ ਕੇ ਲਿਆਂਦਾ ਵਾ, ਜਾ ਦੇਖ ਕੇ ਆ ਕਿੱਥੇ ਆ।
ਇੱਕ ਮਿੰਟ, ਵੇਖ ਕੇ ਆਈ ਚਾਚਾ ਜੀ। ਫੁੱਫੜ ਜੀ ਪਤਾ ਨਹੀਂ ਕਿੱਥੇ ਆ, ਬਰਾਤ ਬੂਹੇ ਤੇ ਆਈ ਖੜੀ ਆ। ਨੀ ਮਾਸੀ, ਫੁੱਫੜ ਜੀ ਨੂੰ ਨਹੀਂ ਵੇਖਿਆ?
ਨਾ ਕੁੜੇ, ਮੈਨੂੰ ਤਾਂ ਆਪਣਾ ਘਰ ਵਾਲਾ ਨਹੀਂ ਲੱਭਦਾ।
ਜਾ ਨੀ ਭੈਣੇ, ਤੂੰ ਆਪਣੇ ਘਰ ਵਾਲਾ ਲੱਭ ਲੈ, ਫੁੱਫੜ ਜੀ ਨੂੰ ਤਾਂ ਮੈਂ ਆਪੇ ਲੱਭ ਲੂੰ।
ਠੀਕ ਆ।
ਕਿੰਨੇ ਸਾਲਾਂ ਬਾਅਦ ਫੁੱਫੜ ਜੀ ਨੂੰ ਮਨਾ ਕੇ ਲੈ ਕੇ ਆਂਦਾ ਸੀ, ਹੁਣ ਫੇਰ ਪਤਾ ਨਹੀਂ ਕਿੱਥੇ ਚਲੇ ਗਏ ਨੇ। ਬਰਾਤ ਬੂਹੇ 'ਚ ਆਈ ਖੜੀ ਆ। ਚੱਲ ਇੱਧਰ ਦੇਖਦੀ ਆ। ਫੁੱਫੜ ਜੀ, ਤੁਸੀਂ ਇੱਥੇ ਬੈਠੇ ਹੋ, ਬਰਾਤ ਦਰਾਂ ਤੇ ਖੜੀ ਆ, ਬਰਾਤ ਦਾ ਸਵਾਗਤ ਨਹੀਂ ਕਰਨਾ?
ਬਰਾਤ ਦਾ ਇਹੋ ਜਿਹਾ ਸਵਾਗਤ ਹੋਊਗਾ ਕਿ 25 ਪਿੰਡਾਂ ਤੱਕ ਲੋਕੀ ਯਾਦ ਰੱਖਣਗੇ।
ਲੋ, ਬਰਾਤ ਆ ਗਈ।
ਸਤਿ ਸ਼੍ਰੀ ਅਕਾਲ ਜੀ। ਆਇਆਂ।
ਫੁੱਫੜ ਆ ਗਏ।
ਇੱਕ ਵਾਰੀ ਜਰਾ ਫੇਰਾ ਚੱਕੀ ਖੜਾ।
ਮੁੜ ਘਿਰ ਕੇ ਖੋਤੀ ਬੋਹੜ ਥੱਲੇ ਆ ਹੀ ਗਈ ਹੈ, ਹੈਂ?
ਤੂੰ ਇੱਥੇ ਕੀ ਕਰਦਾ ਓਏ?
ਇਹ ਸਵਾਲ ਤਾਂ ਮੈਨੂੰ ਤੇਥੋਂ ਪੁੱਛਣਾ ਚਾਹੀਦਾ ਕਿ ਤੂੰ ਇੱਥੇ ਕੀ ਕਰਦਾ?
ਮੈਂ ਤਾਂ ਮੇਰੇ ਭਰਾ ਨੂੰ ਵਿਆਹੁਣ ਲਿਆਇਆ ਇਸ ਘਰ 'ਚ। ਹੁਣ ਤੂੰ ਦੱਸ ਇੱਥੇ ਕੀ ਲੈਣ ਆਇਆ?
ਆ ਦੇਖ ਲਿਆ ਜੱਟਾ, ਤੇਰੀ ਵੀ ਕੋਈ ਜ਼ੁਬਾਨ ਨਹੀਂ। ਤੂੰ ਤਾਂ ਕਹਿੰਦਾ ਸੀ ਕਿ ਬਖਤਾਵਰ ਦੇ ਖਾਨਦਾਨ 'ਚ ਮੈਂ ਰਿਸ਼ਤਾ ਹੀ ਨਹੀਂ ਕਰਨਾ। ਆ ਖੜਾ ਨਾ ਫਿਰ ਮੇਰੇ ਦਰ ਤੇ ਭੀਖ ਮੰਗਣ ਲਈ।
ਤੇਰੇ ਖਾਨਦਾਨ 'ਚ? ਤੂੰ ਇਹਨਾਂ ਦਾ ਕੀ ਲੱਗਦਾ?
ਮੇਰਾ ਤਾਂ ਤੈਨੂੰ ਉਦੋਂ ਪਤਾ ਲੱਗੂ ਜਦ ਬਰਾਤ ਬਰੰਗ ਚਿੱਠੀ ਵਾਂਗੂ ਵਾਪਸ ਮੁੜ ਗਈ। ਵੈਸੇ ਰਿਸ਼ਤੇ 'ਚ ਮੈਂ ਕੁੜੀ ਦਾ ਫੁੱਫੜ ਲੱਗਦਾ ਤੇ ਉਹ ਮੇਰੀ ਭਤੀਜੀ ਲੱਗਦੀ ਹੈ।
ਤੇ ਤੂੰ ਕੀ?
ਅੱਛਾ, ਇਹ ਦੋਵੇਂ ਨਾ ਦੋਸਤ ਹੁੰਦੇ ਨੇ, ਗੁੱਗੂ ਗਿੱਲ ਸਾਹਿਬ ਤੇ ਜਸਵਿੰਦਰ ਭਾ ਜਿਹੜਾ ਵਾ ਨਾ, ਫੁੱਫੜ, ਇਹ ਦੋਨੇ ਬੜੇ ਦੋਸਤ ਹੁੰਦੇ ਨੇ। ਮੂਵੀ ਤਾਂ ਅਸਲ 'ਚ ਸ਼ੁਰੂ ਤੋਂ ਵੇਖਣ ਵਾਲੀ ਹੈ, ਲੇਕਿਨ ਸਾਨੂੰ ਸੀਨ ਇਸ ਦੀ ਫਰਮਾਇਸ਼ ਆਈ, ਇਸ ਕਰਕੇ ਅਸੀਂ ਇਹ ਆਖਰੀ ਸੀਨ ਹੈ ਮੂਵੀ ਦਾ ਨਾ, ਲਾਸਟ ਸੀਨ ਹੈ, ਤੇ ਅਸੀਂ ਇਸ ਕਰਕੇ ਇਹ ਸੀਨ ਚਲਾ ਰਹੇ ਹਾਂ ਕਿਉਂਕਿ ਅੱਜ ਦੇ ਹਾਲਾਤ ਦੇ ਹਿਸਾਬ ਨਾਲ ਇਹ ਸੀਨ ਅਸੀਂ ਚਲਾ ਰਹੇ ਹਾਂ, ਕਿਉਂਕਿ ਦੋਸਤ ਜਿਹੜੇ ਨੇ ਉਹ ਵਿੱਚ ਦਰਾੜ ਪਈ ਜਾਂਦੀ ਹੈ, ਫਿਰ ਉਹ ਦੋਸਤ ਆਪਸ ਵਿੱਚ ਯਾਨੀ ਕਿ ਮਿਲਦੇ ਨੇ, ਸੁਲ੍ਹਾ ਹੋ ਜਾਂਦੀ ਇਹਨਾਂ ਦੀ।
ਹੂੰ ਹੂੰ।
ਤੇ ਇਹ ਬੜਾ ਯਾਨੀ ਕਿ ਇਹਨਾਂ ਦੇ ਪਹਿਲਾਂ ਬੜੇ ਜਿਗਰੀ ਯਾਰ ਹੁੰਦੇ ਨੇ, ਬੜੇ ਜਿਗਰੀ, ਇੱਕ ਦੂਜੇ ਤੋਂ ਬਗੈਰ ਰੋਟੀ ਵੀ ਨਹੀਂ ਖਾਂਦੇ। ਤੇ ਫਿਰ ਇਹਨਾਂ ਦੇ ਵਿੱਚ ਕੋਈ ਬੰਦਾ ਆ ਜਾਂਦਾ ਵਿੱਚ ਸ਼ਰੀਕ, ਉਹ ਇਹਨਾਂ ਦੇ ਵਿੱਚ ਗਲਤਫਹਿਮੀ ਪਾ ਜਾਂਦਾ, ਫਿਰ ਲੜਦੇ ਨੇ। ਫਿਰ ਉਹ ਇੱਕ ਇਹ ਉਹਨਾਂ ਦੀ ਬੇਇੱਜ਼ਤੀ ਕਰਦਾ ਹੈ, ਉਹ ਇਹਨਾਂ ਦੀ ਫਿਰ ਕਰਦੇ ਨੇ। ਇਹ ਹੁਣ ਯਾਨੀ ਕਿ ਇੱਕ ਦੂਜੇ ਦਾ ਬਦਲਾ ਲੈਣ ਦੇ ਪਿੱਛੇ ਰਹਿੰਦੇ ਨੇ 24 ਘੰਟੇ।
ਅੱਛਾ।
ਤੇ ਬਾਕੀ ਵੀਡੀਓ ਇਨਸ਼ਾਅੱਲਾ ਅਸੀਂ ਮੂਵੀ ਪੂਰੀ ਵੇਖਾਂਗੇ, ਤੇ ਪਹਿਲਾਂ ਇਸ ਸੀਨ ਦਾ ਲੈਂਦੇ ਹਾਂ ਲੁਤਫ।
ਸੋਚਦਾ ਤੇਰੀ ਭਤੀਜੀ ਦੇ ਰਿਸ਼ਤੇ ਵਾਸਤੇ ਮੈਂ ਤੇਰੇ ਅੱਗੇ ਹੱਥ ਅੱਡੂੰਗਾ, ਗਿੜਗੜਾਊਂਗਾ ਤੇਰੇ ਅੱਗੇ? ਆਏ ਮੰਨਿਆ ਕਈ ਵਾਰੀ ਹਾਲਾਤ ਬੰਦੇ ਨੂੰ ਉੱਥੇ ਖੜਾ ਕਰ ਦਿੰਦੇ ਐ ਜੋ ਕਦੇ ਸੋਚਿਆ ਵੀ ਨਹੀਂ ਹੁੰਦਾ। ਜੇ ਰਿਸ਼ਤਾ ਤੈਨੂੰ ਕਬੂਲ ਨਹੀਂ ਜੱਟਾ, ਤਾਂ ਸਾਨੂੰ ਵੀ ਕਬੂਲ ਨਹੀਂ। ਆਏ ਰੱਖ ਆਪਣੀ ਭਤੀਜੀ ਨੂੰ ਆਪਣੇ ਘਰ, ਚਲੋ ਓਏ ਚੱਲੀਏ।
ਮੈਨੂੰ ਲੱਗਦਾ ਮੇਰਾ ਵਿਆਹ ਤਾਂ ਨਹੀਂ ਪੂਰ ਚੱਲ ਹੁੰਦੇ।
ਤੈਨੂੰ ਤਾਂ ਘੋੜੀ ਦਾ ਕਿਰਾਇਆ ਵੀ ਫਾਲਤੂ ਹੀ ਪਿਆ, ਨਾਲੇ ਮੇਰਾ ਨੁਕਸਾਨ ਕਰਾਤਾ। ਦੋ ਸੂਟ ਇਹਨੂੰ ਲੈ ਕੇ ਦੇਣੇ ਪਏ ਤੇਰੀ ਬਰਾਤ ਵਾਸਤੇ।
ਸੂਟ ਤਾਂ ਇੱਕ ਲੈ ਕੇ ਦਿੱਤਾ ਹੈ।
ਕੱਪੜਾ ਤਾਂ ਦੋ ਸੂਟਾਂ ਦਾ ਹੀ ਲੱਗਿਆ ਹੈ।
ਯਾਰ ਹੁਣ ਮੈਂ ਕੀ ਕਰਾਂ?
ਦੋ ਸੂਟਾਂ ਦਾ ਕੱਪੜਾ ਲੱਗਿਆ।
ਸਬਰ ਹੀ ਕਰ।
ਵੇ ਪੁੱਤ, ਕਾਹਨੂੰ ਦੁਸ਼ਮਣੀਆਂ ਪਾਲੀ ਜਾਂਦੇ ਹੋ? ਮੰਨ ਵੀ ਜਾਓ ਨਾ, ਹੋ ਜਾਓ ਇੱਕ।
ਬੇਬੇ, ਤੂੰ ਇਹ ਕੀ ਕਹਿ ਰਹੀ ਹੈ? ਜਿਸ ਬੰਦੇ ਨੇ ਭਰੀ ਪੰਚਾਇਤ 'ਚ ਸਾਡੇ ਖਾਨਦਾਨ ਨੂੰ ਠੋਕਰ ਮਾਰੀ ਹੋਵੇ, ਮੈਂ ਉਹਦੇ ਨਾਲ ਰਿਸ਼ਤਾ ਜੋੜ ਲਵਾਂ? ਜਿਸ ਦੇ ਕਰਕੇ ਅੱਜ ਤੱਕ ਮੈਂ ਖੂਨ ਦੇ ਅਥਰੂ ਰੋਇਆ ਹੋਵਾਂ, ਮੈਂ ਉਹਦੇ ਨਾਲ ਰਿਸ਼ਤਾ ਜੋੜ ਲਵਾਂ? ਜਿਸ ਦਾ ਕਰਕੇ ਮੇਰੀਆਂ ਭੈਣਾਂ, ਮੇਰੇ ਭਣੋਈਏ ਮੇਰੇ ਕੋਲੋਂ ਦੂਰ ਹੋ ਗਏ, ਮੈਂ ਉਹਦੇ ਨਾਲ ਰਿਸ਼ਤਾ ਜੋੜ ਲਵਾਂ? ਨਹੀਂ ਨਹੀਂ, ਇਹ ਨਹੀਂ ਹੋ ਸਕਦਾ।
ਲੈ ਆ ਗਏ ਤੇਰੇ ਭੈਣ ਭਣੋਈਏ। ਮੈਨੂੰ ਜਦੋਂ ਜੱਗੇ ਨੇ ਦੱਸਿਆ ਵੀ ਜੱਸੇ ਦੇ ਵਿਆਹ 'ਚ ਭੈਣ ਭਣੋਈਏ ਨਹੀਂ ਆ ਰਹੇ, ਜੱਗੇ ਨੂੰ ਨਾਲ ਲਿਆ, ਸਭ ਤੋਂ ਪਹਿਲਾਂ ਇਹਨਾਂ ਨੂੰ ਲੈਣ ਚਲਿਆ ਗਿਆ। ਤੈਥੋਂ ਵੱਡਾ ਹੱਕ ਹੈ ਇਹਨਾਂ ਤੇ ਮੇਰਾ ਜ਼ਿਆਦੇ, ਇਹਨਾਂ ਨੇ ਮੋੜੀ ਵੀ ਨਹੀਂ।
ਦੇਖੋ ਬਾਈ ਜੀ, ਹੁਣ ਤਾਂ ਭੈਣਾਂ ਵੀ ਆ ਗਈਆਂ ਏ, ਪ੍ਰਾਹੁਣੇ ਵੀ ਆ ਗਏ, ਸਾਰੇ ਜਣੇ ਆ ਗਏ। ਅੱਜ ਮੈਂ ਛੋਟਾ ਮੂੰਹ ਵੱਡੀ ਗੱਲ ਕਰਨ ਲੱਗਿਆ ਹੈ। ਬਾਈ ਜੀ, ਡੁੱਲੇ ਬੇਰਾਂ ਦਾ ਹਲੇ ਵੀ ਕੁਝ ਨਹੀਂ ਵਿਗੜਿਆ। ਗੁੱਸਾ ਥੁੱਕ ਦੋ, ਕਿਉਂਕਿ ਪਹਿਲਾਂ ਵੀ ਟੁੱਟੇ ਸੀ ਦੋ ਦਿਲ, ਹੁਣ ਵੀ ਟੁੱਟਣਗੇ। ਨਾ ਬਾਈ ਜੀ ਨਾ, ਇਸ ਤਰ੍ਹਾਂ ਨਾ ਕਰਿਓ।
ਸਿਆਣੇ ਸੱਚ ਹੀ ਕਹਿੰਦੇ ਆ ਕਿ ਸਵਰਗ ਵੀ ਇੱਥੇ ਆ ਤੇ ਨਰਕ ਵੀ ਇੱਥੇ ਆ। ਜਿਹੜਾ ਬੰਦਾ ਕਿਸੇ ਵਾਸਤੇ ਟੋਆ ਪੁੱਟਦਾ ਨਾ, ਆਖਿਰ ਵਿੱਚ ਉਸ ਨੂੰ ਉਸ ਟੋਏ ਵਿੱਚ ਡਿੱਗਣਾ ਹੀ ਪੈਂਦਾ। ਜ਼ਿੰਦਗੀ ਵੀ ਕੀ ਲੁਕਣ ਮੀਚੀ ਖੇਡਦੀ ਹੈ।
ਬਖਤਾਵਰ, ਮੈਂ ਤੇਰੀ ਭੈਣ ਦਾ ਰਿਸ਼ਤਾ ਤੁੜਵਾਇਆ ਸੀ, ਪਰ ਅੱਜ ਮੇਰੀ ਧੀ ਮੇਰੇ ਬੂਹੇ ਤੇ ਬੈਠੀ ਹੈ। ਇਸ ਲਈ ਧੀਆਂ ਦਾ ਦੁੱਖ ਮੈਂ ਸਮਝਦਾ ਤੇ ਅੱਜ ਵੀ ਇੱਕ ਧੀ ਦੀ ਜ਼ਿੰਦਗੀ ਦਾ ਸਵਾਲ ਹੈ। ਤੁਹਾਡੇ ਦੋਨਾਂ ਵਿੱਚ ਦਰਾੜ ਮੈਂ ਪਾਈ ਸੀ ਬਖਤਾਵਰ। ਨਾ ਇਹਦੀ ਗਲਤੀ ਹੈ ਤੇ ਨਾ ਤੇਰੀ ਗਲਤੀ ਹੈ, ਗਲਤੀ ਸਿਰਫ ਮੇਰੀ ਹੈ। ਇਹ ਤਾਂ ਸੰਜੋਗਾਂ ਦੀ ਗੱਲ ਹੈ, ਧੁਰੋਂ ਲਿਖਾ ਕੇ ਆਏ ਨੇ ਇਹ। ਐਵੇਂ ਤਾਂ ਨਹੀਂ ਵਾਰ-ਵਾਰ ਮੇਲ ਹੁੰਦਾ ਤੁਹਾਡਾ?
ਨਾ ਓਏ ਮੇਰੇ ਬੇਲੀਓ ਨਾ, ਥੁੱਕ ਦਿਓ ਗੁੱਸਾ, ਬਹੁਤ ਹੋ ਗਈ ਦੁਸ਼ਮਣੀ। ਯਾਦ ਆ ਉਹ ਦਿਨ ਜਦੋਂ ਤੁਹਾਡੀ ਯਾਰੀ ਦੇ ਕਿੱਸੇ ਇਸ ਇਲਾਕੇ 'ਚ ਮਸ਼ਹੂਰ ਸੀ, ਲੋਕ ਤੁਹਾਡੀ ਯਾਰੀ ਦੀਆਂ ਸੌਹਾਂ ਖਾਂਦੇ ਸੀ। ਪੁੱਟ ਦਿਓ ਨਫ਼ਰਤ ਦੇ ਬੂਟੇ, ਪੁੱਟ ਦਿਓ, ਇੱਕ ਵਾਰ ਫੇਰ ਪਿਆਰ ਦੀ ਕਿਆਰੀ ਬੀਜੋ, ਫੁੱਲ ਖਿੜਨ, ਖੁਸ਼ਬੂ ਤੁਹਾਡੀ ਯਾਰੀ ਦੀ ਆਵੇ।
ਬਾਈ ਜੀ, ਯਾਦ ਕਰੋ ਜਦੋਂ ਤੁਹਾਡੀ ਯਾਰੀ ਤੇ ਯਾਰਾਂ ਨੂੰ ਮਾਣ ਹੁੰਦਾ ਸੀ ਤੇ ਦੁਸ਼ਮਣਾਂ ਨੂੰ ਡਰ ਹੁੰਦਾ ਸੀ।
ਨਹੀਂ, ਜਿਵੇਂ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਓਦਾਂ ਹੀ ਮੈਂ ਤੇ ਇਹ ਇਕੱਠੇ ਨਹੀਂ ਰਹਿ ਸਕਦੇ।
ਫੁੱਫੜ ਵਿਗੜਿਆ।
ਨਹੀਂ ਬਖਤਾਵਰ, ਇਹ ਭੁਲੇਖਾ ਯਾਰਾ ਤੇਰਾ। ਤੁਸੀਂ ਤਲਵਾਰਾਂ ਨਹੀਂ ਹੋ, ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਬਣਾਏ ਹੋਏ ਬਹੁਤ ਪਿਆਰੇ ਇਨਸਾਨ ਹੋ। ਸਿਰਫ ਪਿਆਰ ਕਰਨ ਲਈ ਬਣੇ ਹੋ ਬੇਲੀਓ, ਪਿਆਰ ਕਰਨ ਲਈ।
ਵੇਖ ਪੁੱਤਰ, ਤੇਰੀ ਇਸ ਹੈਂਕੜ ਕਰਕੇ ਨਾ ਮੇਰੀ ਧੀ ਦਾ ਰਿਸ਼ਤਾ ਪਹਿਲਾਂ ਇਹਦੇ ਨਾਲੋਂ ਟੁੱਟਿਆ, ਫਿਰ ਦਲੇਰ ਨਾਲੋਂ ਟੁੱਟਿਆ। ਆ ਵੇਖ ਪੁੱਤਰ, ਮੈਂ ਹੱਥ ਜੋੜਦੀ ਆ, ਆਪਦੀ ਸੈਂਕੜ ਕਰਕੇ ਹੁਣ ਮੇਰੀ ਦੋਹਤੀ ਦਾ ਘਰ ਨਾ ਤੋੜ ਦੀਂ। ਨਾ ਪੁੱਤਰ, ਨਾ।
ਨਾ ਜੀ, ਮੈਂ ਵੀ ਤੁਹਾਡੇ ਮੂਹਰੇ ਹੱਥ ਜੋੜਦੀ ਆਂ। ਆਪਾਂ ਵੀ ਧੀਆਂ ਵਾਲੇ ਆਂ।
ਫੁੱਫੜ ਜੀ, ਮੈਂ ਤੁਹਾਡੇ ਤੋਂ ਕਦੇ ਕੁਝ ਨਹੀਂ ਮੰਗਿਆ। ਅਸੀਂ ਇੱਕ ਦੂਸਰੇ ਨੂੰ ਪਿਆਰ ਕਰਦੇ ਹਾਂ।
بائی، ایہہ بدلے دی اگ تہاڈے دلاں 'ਚ کد تک بلدی رہو؟ اس جنگ دے میدان 'ਚ اک نہ اک نوں تے مڑنا ہی پینا۔
باقی میں دسدا ہن، بھری پنچایت 'ਚ ਤੂੰ ਇਹਦੀ ਬੇਇੱਜ਼ਤੀ ਕੀਤੀ۔
ਇਹਨੇ ਇਹਦੀ ਕਰਤੀ۔
ਤੂੰ ਇਹਦਾ ਰਿਸ਼ਤਾ ਤੋੜਿਆ۔
ਇਹਨੇ ਇਹਦਾ ਤੋੜਤਾ। ਹੋ ਗਿਆ ਨਾ ਬਰਾਬਰ? ਜੇ ਫੇਰ ਵੀ ਕੋਈ ਕਸਰ ਰਹਿ ਗਈ ਤਾਂ ਬਾਈ ਜੀ ਨੂੰ ਬਾਅਦ ਚ ਬੁਲਾ ਲਾਂਗੇ, ਫੇਰ ਨਿਬੇੜ ਲਿਓ ਤੁਸੀਂ।
ਓ ਬਾਈ, ਜੇ ਤੁਸੀਂ ਨਹੀਂ ਝੁਕਦੇ ਤੇ ਅਸੀਂ ਝੁਕ ਜਾਂਦੇ ਆ, ਕਿਉਂਕਿ ਕੁੜੀ ਵਾਲੇ ਹਮੇਸ਼ਾ ਉੱਚੇ ਹੁੰਦੇ ਆ।
ਨਾਲੇ ਮੁੰਡੇ ਵਾਲੇ ਹਮੇਸ਼ਾ ਨੀਵੇਂ ਹੁੰਦੇ ਆ।
ਚੱਲ ਵੇ ਮੁੰਡਿਆ, ਪਾ ਲਾ ਹੁਣ ਜੱਫੀ। ਇਹ ਉਹੀ ਹੈ ਜਿਹਦੇ ਬਿਨਾਂ ਟੁੱਕ ਨਹੀਂ ਸੀ ਖਾਂਦਾ ਹੁੰਦਾ। ਨਾ ਹੁਣ ਪਾ ਲਾ ਜੱਫੀ, ਨਹੀਂ ਮਾਰੂੰ ਦੋ ਕੰਨ ਤੇ।
ਓਏ ਵੀਰੋ, ਹੋ ਜਾਓ ਇੱਕ।
ਦੁਸ਼ਮਣੀਆਂ 'ਚ ਕੁਛ ਨਹੀਂ ਰੱਖਿਆ, ਛੱਡ ਦੋ ਦੁਸ਼ਮਣੀ।
ਉਹ ਚੱਲ ਹੁਣ ਪਾ ਵੀ ਲੈ ਜੱਫੀ।
ਪੁੱਤ, ਪਾ ਲੈ ਜੱਫੀ, ਛੱਡ ਦੇ ਗੁੱਸਾ, ਹੋ ਜਾ ਇੱਕ।
ਮੇਰਾ ਵੀ ਭੰਗੜਾ ਪਾਉਣ ਨੂੰ ਦਿਲ ਕਰਦਾ।
ਆ ਮੇਰੇ ਤਾਂ ਨੱਕ ਨੂੰ ਚੜ੍ਹ ਜਾਂਦੀ ਏ ਯਾਰ।
ਓ ਫੁੱਫੜ ਜੀ, ਛੱਡ ਦੋ ਜੱਫੀ ਹੁਣ, ਅਸੀਂ ਹਾਰ ਪਾਉਣ ਕੰਨੀਓਂ ਖੜੇ ਆ। ਇੱਕ ਤਾਂ ਰੱਬ ਨੇ ਕੱਦ ਕਾਠ ਐਡਾ ਦਿੱਤਾ ਤੁਹਾਨੂੰ, ਉੱਤੋਂ ਕੁਤਬ ਮੀਨਾਰ ਜਿੱਡਾ ਫਰਲਾ ਛੱਡ ਰੱਖਿਆ। ਓ ਮੈਨੂੰ ਤਾਂ ਪੌੜੀ ਲਾ ਕੇ ਪਾਉਣਾ ਪਊ ਹਾਰ ਤੁਹਾਡੇ।
ਆ ਜਾ ਬਾਈ।
ਓਏ ਇਹਨੇ ਐ ਨਹੀਂ ਝੁਕਣਾ, ਇਹਦੀ ਧੌਣ ਚੋਂ ਸਰੀਆ ਤਾਂ ਮੈਨੂੰ ਹੀ ਕੱਢਣਾ ਪੈਣਾ ਕਦੇ। ਹੰਕਾਰਿਆ ਜੱਟ ਨਾ ਹੋਵੇ ਤਾਂ। ਉਹ ਕੁਝ ਖਵਾਵੇਂ ਪਿਆਵੇਂਗਾ ਕਿ ਇੱਥੋਂ ਕੁੜੀ ਲੈ ਕੇ ਮੁੜ ਜੀਏ?
ਲਓ, ਸੇਵਾ ਹੁਣੇ ਕਰ ਦਿੰਦੇ ਤੁਹਾਡੀ। ਏ ਲਿਆਓ ਮੁੰਡਾ ਡਾਂਗਾਂ, ਇਹਨਾਂ ਦੀ ਸੇਵਾ ਕਰੀਏ।
ਤੇਰੇ ਰਿਸ਼ਤੇਦਾਰ ਨੇ ਹੁਣ ਇਹ, ਜੋ ਮਰਜ਼ੀ ਖਵਾ ਦੇ।
ਅੱਛਾ।
ਇੱਕ ਗੱਲ ਯਾਦ ਰੱਖੀਂ ਹੁਣ, ਜਿਹੋ ਜਿਹੀ ਤੂੰ ਸੇਵਾ ਕਰੇਂਗਾ, ਸਾਡੇ ਕੋਲੇ ਗਏ ਦੀ ਉਦੋਂ ਵੀ ਦੁੱਗਣੀ ਕਰਾਂਗੇ।
ਅੱਛਾ ਜੀ। ਓ ਨਹੀਂ ਨਹੀਂ, ਮੈਂ ਤੇ ਐਵੇਂ ਮਜ਼ਾਕ ਕਰੀ ਜਾਂਦਾ ਸੀ। ਓ ਲੱਡੂ ਬਰਫੀ ਲਿਆ ਓਏ, ਓ ਜੱਫੀ ਪਾ।